ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ ਤੇ ਅੱਜ ਤੁਹਾਨੂੰ ਇੱਕ ਬਹੁਤ ਵੱਡੀ ਅਪਡੇਟ ਦੇਣ ਜਾ ਰਹੀ ਹਾਂ ਮੈਂ। ਜਿਸ ਅ, ਤੁਸੀਂ cricketer ਨੂੰ ਕ੍ਰਿਕਟ ਖੇਲਦਾ ਸਿਰਫ ਦੇਖਿਆ ਹੈ, ਉਹ ਰਿਨਾਊਂਡ ਪਰਸਨੈਲਿਟੀ ਜਿਸ ਨੂੰ ਹਰ ਕੋਈ ਮਿਸ ਕਰਦਾ ਹੈ। ਅੱਜ ਬੇਸ਼ੱਕ ਉਹ ਕ੍ਰਿਕਟ ਨਹੀਂ ਖੇਲਦੇ, ਰਿਟਾਇਰਮੈਂਟ ਲੈ ਚੁੱਕੇ ਨੇ, ਪਰ ਉਹਨਾਂ ਨੂੰ ਅ, ਹਾਲ ਹੀ ਦੇ ਵਿੱਚ ਅਸੀਂ ਆਈਪੀਐਲ ਦੇ ਵਿੱਚ ਵੀ ਦੇਖਿਆ, ਬਹੁਤ ਜ਼ਿਆਦਾ ਬਿਹਤਰੀਨ ਤਰੀਕੇ ਦੇ ਨਾਲ ਉਹਨਾਂ ਨੇ ਆਪਣੀ ਟੀਮ ਨੂੰ ਵੀ ਸਪੋਰਟ ਕੀਤਾ। ਸੋ ਤੁਹਾਨੂੰ ਦੱਸ ਦਿੰਦੇ ਹਾਂ, ਗੱਲ ਚੱਲ ਰਹੀ ਹੈ ਇੱਥੇ ਮਾਹੀ ਦੀ, ਯਾਨੀ ਕਿ MS Dhoni ਦੀ। MS Dhoni ਜਿਨ੍ਹਾਂ ਨੇ ਲੰਬਾ ਸਮਾਂ ਕ੍ਰਿਕਟ ਨੂੰ ਆਪਣੀ ਲਾਈਫ ਜੋ ਹੈ ਡੈਡੀਕੇਟ ਕੀਤੀ ਔਰ ਉਹਨਾਂ ਦੀ ਟੀਮ ਜਿਹੜੀ ਹਮੇਸ਼ਾ ਸਟਰੋਂਗ ਰਹਿੰਦੀ ਸੀ ਔਰ ਉਹਨਾਂ ਦੀ ਗੱਲ ਮੰਨ ਕੇ ਹੀ ਜਿਹੜੀ ਟੀਮ ਅੱਗੇ ਵਧਦੀ ਸੀ। ਸੋ ਹੁਣ ਇੰਡੀਆ ਟੀਮ ਨੂੰ ਵੀ ਲੋਕ ਬਹੁਤ ਪਿਆਰ ਕਰਦੇ ਨੇ, ਜਿਹੜੇ ਪਲੇਅਰਸ ਨੇ ਉਹਨਾਂ ਨੂੰ ਫੁੱਲ ਸਪੋਰਟ ਕੀਤੀ ਜਾਂਦੀ, ਲੇਕਿਨ ਧੋਨੀ ਕਿਤੇ ਨਾ ਕਿਤੇ ਮਿਸਡ ਹੁੰਦੇ ਨੇ। ਸੋ ਅ, ਉਹਨਾਂ ਦੇ ਬਾਰੇ ਅਸੀਂ ਤੁਹਾਨੂੰ ਅੱਜ ਇੱਕ ਖਾਸ ਅਪਡੇਟ ਦੇਣੀ ਹੈ। Karan Johar ਨੇ ਇੱਕ ਖੁਲਾਸਾ ਕੀਤਾ, ਇੱਕ ਵੀਡੀਓ ਸ਼ੇਅਰ ਕਰਕੇ ਤੁਹਾਨੂੰ ਅ, ਦੱਸ ਦਿੰਦੇ, ਉਹਨਾਂ ਨੇ ਅਪਡੇਟ ਦਿੱਤੀ ਹੈ ਕਿ MS Dhoni ਤੁਹਾਨੂੰ ਜਲਦ ਜੋ ਨੇ ਰੋਮਾਂਟਿਕ ਅੰਦਾਜ਼ ਦੇ ਵਿੱਚ ਨਜ਼ਰ ਆ ਸਕਦੇ ਨੇ, ਯਾਨੀ ਕਿ ਉਹ ਫਿਲਮ ਜਿਹੜੀ ਆ ਉਹ ਲੈ ਕੇ ਆ ਰਹੇ ਨੇ ਔਰ ਉਹ ਫਿਲਮ ਕਿੱਦਾਂ ਦੀ ਹੋਵੇਗੀ ਇਹਦੇ ਬਾਰੇ ਕੋਈ ਵੀ ਹਜੇ ਅਪਡੇਟ ਨਹੀਂ ਹੈ। Starring M S Dhoni in romantic avatar, ਇਹ Karan Johar ਨੇ ਸ਼ੇਅਰ ਕੀਤਾ। ਔਰ ਧੋਨੀ ਦੀ ਅਗਰ ਤੁਸੀਂ ਵੀਡੀਓ ਦੇਖੋ ਤੇ ਹੱਥ ਦੇ ਵਿੱਚ ਉਹਨਾਂ ਨੇ ਵੀ ਜੋ ਹੈ ਹਾਰਟ ਵਾਲਾ ਬੈਲੂਨ ਫੜਿਆ ਹੋਇਆ, love story like no other, so coming soon. ਸੋ ਇਹਦੇ ਵਿੱਚ ਹੁਣ ਦੇਖਣਾ ਬਹੁਤ ਖਾਸ ਹੋਵੇਗਾ ਕਿ MS Dhoni ਕ੍ਰਿਕਟ ਤੋਂ ਹਟ ਕੇ ਇੱਕ ਰੋਮਾਂਟਿਕ ਕੈਰੈਕਟਰ ਦੇ ਵਿੱਚ ਕਿਸ ਤਰ੍ਹਾਂ ਦੇ ਨਜ਼ਰ ਆਉਣਗੇ, ਕਿਉਂਕਿ ਅ, Karan Johar ਹਮੇਸ਼ਾ ਐਕਸਪੈਰੀਮੈਂਟਸ ਕਰਦੇ ਨੇ, ਹਮੇਸ਼ਾ ਅ, ਉਸ ਪਰਸਨੈਲਿਟੀ ਤੇ ਜਾਂ ਉਸ ਫੇਸਿਸ ਤੇ ਇਨਵੈਸਟ ਕਰਦੇ ਨੇ ਜਿਨ੍ਹਾਂ ਤੇ ਉਹਨਾਂ ਨੂੰ ਲੱਗਦਾ ਹੈ ਕਿ ਇਹ ਕਰ ਸਕਦੇ ਨੇ। ਔਰ ਅ, ਜਿਵੇਂ Karan Johar ਇੱਥੇ ਇੰਡੀਆ ਵੀ ਆਏ ਸੀ ਔਰ ਚੰਡੀਗੜ੍ਹ ਵੀ ਆਏ, ਹਮੇਸ਼ਾ ਘੁੰਮਦੇ ਰਹਿੰਦੇ ਨੇ ਬੇਸਿਕਲੀ। ਉਹਨਾਂ ਦੇ ਆਊਟ ਆਫ ਇੰਡੀਆ ਵੀ ਅਸੀਂ ਬਹੁਤ ਸਾਰੇ ਟ੍ਰਿਪਸ ਦੇਖੇ ਨੇ, ਇੰਡੀਆ ਦੇ ਵਿੱਚ ਵੀ ਬੰਬੇ 'ਚ ਰਹਿ ਕੇ ਬਹੁਤ ਪ੍ਰਮੋਸ਼ਨਸ ਕਰਦੇ ਨੇ, ਲੇਕਿਨ ਜਦੋਂ ਚੰਡੀਗੜ੍ਹ ਵੀ ਆਏ ਤਾਂ ਉਹਨਾਂ ਨੇ ਇਹੀ ਦੱਸਿਆ ਕਿ ਅ, ਇੱਕ ਚੰਗੇ ਪ੍ਰੋਜੈਕਟ ਤੇ ਮੈਂ ਹਮੇਸ਼ਾ ਇਨਵੈਸਟ ਕਰਦਾ ਵਾਂ, ਲੇਕਿਨ ਬਿਜ਼ਨਸ ਦਾ ਜਿਹੜਾ ਪੁਆਇੰਟ ਆਫ View ਉਹਨੂੰ ਵੀ ਨਾਲ ਰੱਖ ਕੇ, ਕਿਉਂਕਿ ਇਹ ਇੱਕ ਬਿਜ਼ਨਸ ਹੈ ਔਰ ਅਗਰ ਅਸੀਂ ਚੰਗਾ ਕੰਟੈਂਟ ਦੇਵਾਂਗੇ ਤਾਂ ਹੀ ਲੋਕ ਜਿਹੜੇ ਨੇ ਸਾਡੇ ਨਾਲ ਜੁੜਨਗੇ। ਸੋ ਧਰਮਾ ਪ੍ਰੋਡਕਸ਼ਨ ਜੋ ਹੈ ਹਮੇਸ਼ਾ ਉਹ ਕਰ ਦਿਖਾਉਂਦਾ ਹੈ ਜੋ ਇੰਡਸਟਰੀ ਦੇ ਵਿੱਚ ਕੋਈ ਨਹੀਂ ਕਰਦਾ, ਸ਼ਾਇਦ ਬਹੁਤ ਵੱਡੇ ਪ੍ਰੋਡਕਸ਼ਨ ਹਾਊਸ ਹੈ। ਸੋ ਹੁਣ Karan Johar ਨੇ ਅ, ਕੇਸਰੀ ਟੂ ਤੋਂ ਬਾਅਦ, ਅਕਾਲ ਤੋਂ ਬਾਅਦ ਹੁਣ ਇੱਕ ਹੋਰ ਅਨਾਉਂਸਮੈਂਟ ਕਰ ਦਿੱਤੀ ਹੈ ਕਿ ਉਹ ਜਲਦ ਜੋ ਨੇ MS Dhoni ਨੂੰ ਰੋਮਾਂਟਿਕ ਅੰਦਾਜ਼ ਦੇ ਵਿੱਚ ਲੈ ਕੇ ਆਉਣ ਲੱਗੇ ਨੇ ਸਕਰੀਨ ਤੇ, ਔਰ ਉਹਨਾਂ ਦੇ ਆਪੋਜ਼ਿਟ ਉਹਨਾਂ ਦੀ ਕੋ ਸਟਾਰ ਕੌਣ ਹੋਏਗੀ ਇਹ ਵੀ ਦੇਖਣਾ ਬਹੁਤ ਖਾਸ ਹੋਣ ਵਾਲਾ ਹੈ, ਕਿਉਂਕਿ MS Dhoni ਦੇ ਨਾਲ ਕੌਣ ਕੰਮ ਕਰਨਾ ਨਹੀਂ ਚਾਹੇਗਾ। ਸੋ ਇਹ ਵੀ ਇੱਕ ਬੜੀ ਕਿਉਰਿਓਸਿਟੀ ਵਾਲੀ ਕਹਿ ਸਕਦੇ ਅਸੀਂ ਕਿ ਸਸਪੈਂਸ ਹੈ ਜਿਹੜਾ ਵੇਟ ਕਰਾਂਗੇ ਅਸੀਂ ਕਿ Karan Johar ਨੈਕਸਟ ਅਪਡੇਟ ਕਦੋਂ ਦਿੰਦੇ ਨੇ ਸਾਨੂੰ ਔਰ ਕਿੱਦਾਂ ਦੀ ਸਟੋਰੀ ਹੋਏਗੀ ਔਰ ਕਿੱਥੇ ਸ਼ੂਟ ਹੋਏਗੀ ਔਰ ਉਹਦੀਆਂ ਪ੍ਰਮੋਸ਼ਨਸ ਦੇ ਟੂਰ ਤੇ ਕਿਹੜੀ ਕਿਹੜੀ ਕਾਸਟ ਨੂੰ ਅਸੀਂ ਦੇਖਾਂਗੇ। ਸੋ ਅ, ਫਿਲਹਾਲ ਦੇ ਲਈ ਤੁਸੀਂ ਇੰਨੀ ਹੀ ਖਬਰ ਨੂੰ ਇੰਜੋਏ ਕਰੋ, ਜਿੱਦਾਂ ਹੀ ਨੈਕਸਟ ਅਪਡੇਟ ਆਏਗੀ ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ।